Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਲੁਧਿਆਣਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਹੈ, ਜਿੱਥੇ ਕਮਰੇ ਦੇ ਵਿੱਚ ਪੂਰਾ ਪਰਿਵਾਰ ਮੌਜੂਦ ਸੀ, ਘਰ ਦੇ ਦਰਵਾਜ਼ੇ ਬਾਰੀਆਂ ਸਭ ਬੰਦ ਸੀ, ਪਰ ਸੱਤ ਮਹੀਨਿਆਂ ਦੀ ਬੱਚੀ ਗਾਇਬ ਹੋ ਗਈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪਰਿਵਾਰ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਬੱਚੀ ਰਾਤ ਦੇ ਸਮੇਂ ਕਮਰੇ ਦੇ ਵਿੱਚ ਸੀ, ਸਾਢੇ ਗਿਆਰਾਂ ਵਜੇ ਤੱਕ ਜਾਗਦੇ ਰਹੇ, ਪਰ ਜਦੋਂ ਤੜਕਸਾਰ ਚਾਰ ਕੁ ਵਜੇ ਨਾਲ ਉਹਨਾਂ ਦੀ ਅੱਖ ਖੁੱਲਦੀ ਹੈ ਤਾਂ ਬੱਚੀ ਕਮਰੇ ਦੇ ਵਿੱਚੋਂ ਗਾਇਬ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਘਰ ਦੇ ਦਰਵਾਜ਼ੇ ਦੇਖੇ ਜਾਂਦੇ ਨੇ, ਪਰ ਦਰਵਾਜ਼ੇ ਵੀ ਬੰਦ ਹੁੰਦੇ ਨੇ। ਲੜਕੀ ਦੇ ਦਾਦੇ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੱਤ ਮਹੀਨੇ ਦੀ ਉਹਨਾਂ ਦੀ ਪੋਤਰੀ ਘਰ ਤੋਂ ਗਾਇਬ ਹੈ। ਕਮਰੇ ਦੇ ਅੰਦਰ ਉਹ ਉਹਨਾਂ ਦਾ ਬੇਟਾ ਕਿਤੇ ਗਿਆ ਹੋਇਆ ਸੀ, ਜਿਸ ਨੂੰ ਲੈ ਕੇ ਦਾਦਾ ਦਾਦੀ ਵੀ ਬੱਚਿਆਂ ਦੇ ਕੋਲ ਹੀ ਸੋਏ ਸੀ, ਪਰ ਤੜਕਸਾਰ ਜਦੋਂ ਦੇਖਦੇ ਨੇ ਤਾਂ ਬੱਚੀ ਕਮਰੇ ਦੇ ਵਿੱਚ ਨਹੀਂ ਹੁੰਦੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਘਰ ਦੇ ਵਿੱਚ ਲੱਭਿਆ ਜਾਂਦਾ ਹੈ, ਦਰਵਾਜ਼ੇ ਬਾਰੀਆਂ ਦੇਖੇ ਜਾਂਦੇ ਨੇ, ਪਰ ਲੜਕੀ ਘਰ ਦੇ ਵਿੱਚ ਨਹੀਂ ਮਿਲਦੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਔਰ ਕੀ ਕੁਝ ਉਹਨਾਂ ਨੇ ਦੱਸਿਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਗੁਰਪ੍ਰੀਤ ਹੈ ਜੀ। ਮੇ ਮੇਰੀ ਬੇਟੀ ਰਾਤ ਦੀ ਬਾਰਾਂ ਕੁ ਵਜੇ ਤੋਂ ਬਾਅਦ ਦੀ ਮਿਸਿੰਗ ਹੈ।
ਹਾਂਜੀ, ਕੀ ਹੋਇਆ? ਹਾਂਜੀ।
ਮੈਂ ਕੱਲ੍ਹ ਜ਼ੀਰਕਪੁਰ ਗਿਆ ਹੋਇਆ ਸੀਗਾ, ਠੀਕ ਹੈ। ਮੈਂ ਸੱਤ ਮਹੀਨੇ ਦੀ।
ਕਿੰਨੇ ਕਿੰਨੇ ਸਾਲਾਂ ਦੀ ਬੱਚੀ ਆ? ਅੱਛਾ ਜੀ।
ਸੱਤ ਮਹੀਨੇ। ਕਿਹੜੀ ਜਗ੍ਹਾ ਤੋਂ ਗਾਇਬ ਹੋਈ ਹੈ?
ਮੇਰੇ ਘਰੋਂ ਹੀ ਜੀ।
ਅੱਛਾ ਜੀ।
ਕੀ ਕਿਹੜੀ ਜਗ੍ਹਾ ਹੈ, ਲੋਕੇਸ਼ਨ?
ਲੋਕੇਸ਼ਨ ਐਡਰੈਸ ਆਪਣਾ ਹਾਊਸ ਨੰਬਰ ਇੱਕ ਸੌ ਬਿਆਸੀ ਬਟਾ ਗਿਆਰਾਂ ਡੀ, ਨਿਊ ਕਰਤਾਰ ਨਗਰ, ਲੁਧਿਆਣਾ ਜੀ।
ਅੱਛਾ ਜੀ, ਕਿੱਦਾਂ ਵਾਕਿਆ ਵਾ- ਵਾਪਰਿਆ ਭਾਜੀ?
ਸਰ, ਜਿੱਦਾਂ ਮੈਨੂੰ ਚਾਰ ਵੱਜ ਕੇ ਸੱਤ ਮਿੰਟ 'ਤੇ ਮੇਰੀ ਮਿਸਿਸ ਦੀ ਕੋਲ ਆਈ ਕਿ ਮੇਰੀ ਬੇਟੀ ਮਿਸਿੰਗ ਆ, ਮੇਰੀ ਬੇਟੀ ਮਿਲ ਨਹੀਂ ਰਹੀ, ਠੀਕ ਹੈ। ਅਤੇ ਮੈਂ ਮਤਲਬ ਕਿ ਪਹਿਲਾਂ ਉਹਨੇ ਮੈਂ ਆਪਣੇ ਬ੍ਰਦਰ ਨੂੰ ਕਾਲ ਕਰਕੇ ਕਨਫਰਮ ਕੀਤਾ। ਇੱਕ ਬੇਟੀ ਆਪਣੇ ਦਾਦਾ ਦਾਦੀ ਦੇ ਨਾਲ ਉਸੇ ਰੂਮ 'ਚ ਪਈ ਹੋਈ ਸੀਗੀ, ਸੋਫਾ ਕੰਬਾਈਨ ਬੈੱਡ 'ਤੇ, ਅਤੇ ਮੇਰੀ ਮਿਸਿਸ, ਮੇਰੀ ਦੋ ਬੇਟੀਆਂ ਬੈੱਡ 'ਤੇ ਪਈਆਂ ਸੀ, ਉਹ ਫਰੰਟ 'ਤੇ ਪਈ ਸੀਗੀ ਰੂਹੀ, ਠੀਕ ਹੈ ਜੀ।
ਇੱਕੋ ਹੀ ਰੂਮ 'ਚ ਸੀ ਸਾਰੇ ਅਸੀਂ।
ਅਤੇ ਜਦੋਂ ਮੇਰੀ ਮਿਸ ਮਿਸਿਸ ਨੇ ਛੋਟੀ ਬੇਟੀ ਨੂੰ ਸੁਆਤਾ, ਉਹ ਦੂਜੀ ਬੇਟੀ ਨੂੰ ਸੁਆਉਂਦੀ ਪਈ ਸੀਗੀ, ਠੀਕ ਹੈ। ਦੂਜੀ ਬੇਟੀ ਉਹਦੀ ਬਾਂਹ 'ਤੇ ਪਈ ਸੀ। ਜਦੋਂ ਸਵੇਰੇ ਉਹ ਮੇਰੀ ਨਾ ਬੇਟੀ ਗਿਰਨ ਵਾਲੀ ਹੋਈ ਅਤੇ ਉਹਨੇ ਉਹਦੀ ਇੱਕਦਮ ਅੱਖ ਜਿਹੀ ਖੁੱਲ੍ਹੀ, ਠੀਕ ਹੈ, ਅਤੇ ਉਹਨੇ ਇੱਧਰ ਮੁੜ ਕੇ ਦੇਖਿਆ, ਦੂਜੀ ਬੇਟੀ ਹੈ ਨਹੀਂ ਸੀ, ਮਿਸਿੰਗ। ਪਲੀਜ਼ ਯਾਰ, ਕਿਸੇ ਨੂੰ ਵੀ ਪਤਾ ਲੱਗੇ ਦੱਸ
ਇਹ ਘਰ ਦੇ ਅਹ, ਬੂਹੇ ਖੁੱਲੇ ਸੀ ਜਾਂ ਕਿੱਦਾਂ, ਕੀ ਮੈਟਰ ਹੋਇਆ?
ਬੰਦ ਸੀਗੇ ਸਰ, ਮੈਂ ਘਰੇ ਸੀਗਾ, ਇਹ ਘਰ ਨਹੀਂ ਸੀ।
ਘਰ ਦਾ ਘਰ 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 ਦੇ ਘਰ ਘਰ ਦੇ ਘਰ ਦੇ ਬੂਹੇ ਬੰਦ ਸੀਗੇ ਜੀ, ਠੀਕ ਹੈ। ਸਿਰਫ ਉੱਪਰ ਵਾਲਾ ਇੱਕ ਫਸਟ ਫਲੋਰ ਵਾਲਾ ਗੇਟ ਖੁੱਲ੍ਹਾ ਸੀ ਅਤੇ ਜਿਹੜੇ ਗੇਟ 'ਚ ਜਿਹੜੇ ਰੂਮ 'ਚ ਸੁੱਤੇ ਸੀ, ਉਹ ਉਹ ਵਾਲਾ ਗੇਟ ਖੁੱਲ੍ਹਾ ਸੀਗਾ।
ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਫਿਲਹਾਲ ਹਜੇ ਤੱਕ ਇਸ 'ਤੇ ਕੋਈ ਸ਼ੱਕ ਨਹੀਂ ਹੈਗਾ।
ਕੋਈ ਸੀਸੀਟੀਵੀ ਵਗੈਰਾ ਲੱਗੀ?
ਹਾਂਜੀ, ਕੈਮ ਕੈਮਰੇ ਫੁਟੇਜ ਅਸੀਂ ਕਢਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇੱਕ ਦੋ ਕਢਾਈਆਂ ਨੇ। ਉਹਦੇ ਵਿੱਚ ਮਤਲਬ ਕਿ ਤਿੰਨ ਬੰਦੇ ਬ- ਬਾਲਟੀ ਲੈ ਕੇ ਜਾਂਦੇ ਦੇਖਿਆ, ਉਹ 'ਤੇ ਸਾਨੂੰ ਥੋੜ੍ਹਾ ਜਿਹਾ ਡਾਊਟ ਹੈਗਾ ਵਾ, ਉਹ ਅਸੀਂ ਕਲੀਅਰ ਕਰ ਰਹੇ ਹਾਂ।
ਹੂੰ ਕਿੰਨੇ ਕੁ ਵਜੇ ਦੀ ਘਟਨਾ ਸੀ?
ਅਤੇ ਬਾਰਾਂ ਵਜੇ ਤੋਂ ਲੈ ਕੇ ਸਾਢੇ ਕੁ ਤਿੰਨ ਵਜੇ ਦੇ ਵਿੱਚ ਵਿੱਚ ਦੀ ਘਟਨਾ ਜੀ।
ਤੇ ਪੁਲਿਸ ਦੇ ਵੱਲੋਂ ਕਿੱਦਾਂ ਦੀ ਜਾਂਚ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਪੂਰੀ ਤਫਤੀਸ਼ ਕੀਤੀ ਜਾ ਰਹੀ ਹੈ, ਪਰ ਸਾਡੀ ਮੰਗ ਇਹੀ ਹੈ ਕਿ ਸਾਡੀ ਬੇਟੀ ਸਾਨੂੰ ਜਿੰਨਾ ਜਲਦੀ ਮਿਲ ਸਕੇ, ਵੱਧ ਤੋਂ ਵੱਧ ਜਲਦੀ ਮਿਲ ਜਾਵੇ।
ਮਨੋਜ ਕੁਮਾਰ ਆ, ਮੇਰੀ ਪੋਤੀ ਸੀਗੀ ਅਤੇ ਮੁੰਡਾ ਮੇਰਾ ਘਰੇ ਹੈ ਨਹੀਂ ਸੀਗਾ, ਜੀਰਕਪੁਰ ਗਿਆ ਹੋਇਆ ਸੀਗਾ ਅਤੇ ਮੇਰਾ ਛੋਟਾ ਬੇਟਾ ਅਤੇ ਉਹਦੀ ਵਾਈਫ ਬੱਚੇ ਅੱਗੇ ਕਮਰੇ 'ਚ ਸੁੱਤੇ ਹੋਏ ਸੀ।
ਅੱਛਾ ਤੁਸੀਂ, ਅੱਛਾ ਜੀ।
ਅਸੀਂ ਉਹ ਪਿਛਲੇ ਕਮਰੇ ਵਿੱਚ ਸੁੱਤੀ ਹੋਈ ਸੀ। ਮੈਂ ਕਿਹਾ ਮੁੰਡਾ ਘਰੇ ਹੈ ਨਹੀਂਗਾ, ਬਹੂ ਇਕੱਲੀ ਕੁੜੀਆਂ ਨਾਲ ਸੁੱਤੀ ਪਈ ਆ। ਮੈਂ ਆਪਣੀ ਵਾਈਫ ਨੂੰ ਕਿਹਾ ਵੀ ਆਪਾਂ ਵੀ ਇੱਥੇ ਹੀ ਬਹਿ ਜਾਂਦੇ ਹਾਂ ਅੱਜ ਇਹਨਾਂ ਦੇ ਕਮਰੇ 'ਚ ਹੀ। ਜਿਹੜੀ ਮੇਰੀ ਵੱਡੀ ਪੋਤੀ ਆ, ਉਹਦਾ ਨਾਂ ਪਰੀ ਆ, ਉਹ ਮੇਰੇ ਨਾਲ ਹੀ ਸ਼ੁਰੂ ਤੋਂ ਪੈਂਦੀ ਆ ਆਪਦੀ ਦਾਦੀ ਨਾਲ ਹੀ। ਅਸੀਂ ਉੱਥੇ ਸੋਫਾ 'ਤੇ ਬੈੱਡ ਬਣਾ ਕੇ ਪੈ ਗਏ ਉਹਦੇ 'ਤੇ, ਉਹ ਸਾਡੇ ਨਾਲ, ਅਸੀਂ ਤਿੰਨੇ ਇੱਥੇ ਪਏ ਆ। ਮੇਰੀ ਨੂੰਹ ਅਤੇ ਮੇਰੀਆਂ ਦੋ ਪੋਤੀਆਂ, ਛੋਟੀ ਰੂਹੀ, ਵੱਡੀ ਪੀਹੂ, ਉਹ ਦੋਨੇ ਆਪਣੀ ਮਾਂ ਦੇ ਨਾਲ ਪਈਆਂ ਹੋਈਆਂ ਸੀਗੀਆਂ। ਗਿਆਰਾਂ ਵਜੇ ਤੱਕ ਉਹ ਮੇਰੇ ਢਿੱਡ ਦੇ ਉੱਤੇ ਖੇਡਦੀ ਰਹੀ ਆ, ਕੋਈ ਗੱਲ ਨਹੀਂ ਸੀਗੀ। ਉਸ ਤੋਂ ਬਾਅਦ ਸਾਢੇ ਗਿਆਰਾਂ ਵਜੇ ਮੈਂ ਦਵਾਈ ਲਿੱਤੀ ਆ, ਕਿਉਂਕਿ ਮੈਂ ਸ਼ੂਗਰ ਹਾਰਟ ਦਾ ਪੇਸ਼ੈਂਟ ਆ। ਉਸ ਤੋਂ ਬਾਅਦ ਮੈਂ ਉਹਨੂੰ ਕੁੜੀ ਨੂੰ ਕਿਹਾ, ਮੈਂ ਕਿਹਾ ਇਹਨੂੰ ਸਵਾ ਲੈ, ਮੈਨੂੰ ਹੁਣ ਸੋ ਜਾਂਦੇ, ਮੈਂ ਸਵੇਰੇ ਪੰਜ ਛੇ ਵਜੇ ਉੱਠ ਜਾਂਦਾ ਵਾਂ। ਉਹਨੇ ਪਾ ਲਈ। ਅਸੀਂ ਬਾਰਾਂ ਕੁ ਵਜੇ ਦੇ ਕਰੀਬ ਕਰੀਬ ਸੁੱਤੇ ਹਾਂ। ਗਿਆਰਾਂ ਵੱਜ ਕੇ ਚੁਰੰਜਾ ਮਿੰਟ ਦੇ ਉੱਤੇ ਕੁੜੀ ਨੇ ਮੇਰੇ ਮੁੰਡੇ ਨਾਲ ਫੋਨ 'ਤੇ ਗੱਲ ਕੀਤੀ ਆ। ਫੋਨ ਦੇ ਉੱਤੇ ਗੱਲ ਹੋਣ ਤੋਂ ਬਾਅਦ ਉਹ ਵੀ ਪੈ ਗਈ, ਉਹ ਵੀ ਅੱਖ ਲੱਗ ਗਈ। ਉਸ ਤੋਂ ਬਾਅਦ ਜਦੋਂ ਜਿਹੜੀ ਪੀਹੂ ਪਈ ਹੋਈ ਸੀ, ਪੀਹੂ ਨਾ ਬੈੱਡ ਤੋਂ ਨਾ ਲਟਕ ਕੇ ਥੱਲੇ ਡਿੱਗ ਗਈ। ਚਾਰ ਸਾਲ ਦੀ ਕੁੜੀ ਆ ਉਹ, ਉਹ ਦਾਦੀ ਦੇ ਮੂੰਹ ਦੇ ਉੱਤੇ ਡਿੱਗੀ। ਜਦੋਂ ਮੂੰਹ 'ਤੇ ਡਿੱਗੀ ਤੇ ਅੱਖ ਖੁੱਲ੍ਹ ਗਈ। ਅੱਖ ਖੁੱਲ੍ਹੀ ਤੇ ਬਹੂ ਕਹਿੰਦੀ ਵੀ ਇਹ ਮੰਮੀ ਨੂੰ ਫੜਾਓ ਉੱਤੇ। ਉਹਨੇ ਫੜ ਕੇ ਯਾਨੀ ਕਿ ਅੱਧੀ ਕੁ ਡਿੱਗੀ ਸੀ, ਅੱਧੀ ਕੁ ਲੱਤਾਂ ਉੱਪਰ ਸੀ, ਉੱਪਰ ਨੂੰ ਖਿੱਚੀ, ਥੱਲੇ ਫੜ ਕੇ ਅਸੀਂ ਉੱਤੇ ਕੀਤੀ। ਨਾਲ ਹੀ ਮੈਨੂੰ ਥੱਲੇ ਪੁੱਛਿਆ ਮੈਨੂੰ ਮੰਮੀ ਨੂੰ, ਕਹਿੰਦੀ ਮੰਮੀ ਰੂਹੀ ਕਿੱਥੇ ਆ? ਅਤੇ ਉਹ ਕਹਿੰਦੀ ਵੀ ਰੂਹੀ ਤਾਂ ਤੇਰੇ ਨਾਲ ਹੀ ਪਈ ਆ। ਅਸੀਂ ਦੇਖਿਆ ਰੂਹੀ ਉੱਥੇ ਹੈ ਨਹੀਂ ਗੀ। ਅਸੀਂ ਟਾਈਮ ਦੇਖਿਆ, ਫਟਾਫਟ ਲਾਈਟ ਜਗਾਈ। ਜਦੋਂ ਲਾਈਟ ਸਾਡਾ ਜ਼ੀਰੋ ਵਾਟ ਦਾ ਜਗਦਾ ਸੀ, ਉਸ ਤੋਂ ਬਾਅਦ ਅਸੀਂ ਲਾਈਟ ਮੇਨ ਜਗਾਈ, ਦੇਖਿਆ ਵੀ ਹੋ ਸਕਦਾ ਬੱਚਾ ਥੱਲੇ ਡਿੱਗ ਗਿਆ ਹੋਊਗਾ। ਅਸੀਂ ਸਾਰੇ ਕਿਤੇ ਦੇਖਿਆ, ਹੈ ਨਹੀਂ ਸੀ। ਸਭ ਤੋਂ ਪਹਿਲਾਂ ਮੈਂ ਕਿਹਾ ਇੱਦਾਂ ਕਰੋ, ਆਪਾਂ ਭੱਜ ਕੇ ਗੇਟ ਦੇਖੀਏ, ਜਾਊਗਾ ਤਾਂ ਗੇਟ ਕੰਨੀ ਜਾਊਗਾ। ਮੈਂ ਭੱਜ ਕੇ ਜਾ ਕੇ ਗਲੀ ਦਾ ਮੇਨ ਗੇਟ ਖੋਲ੍ਹਿਆ, ਗੇਟ ਲੇਕਿਨ ਬੰਦ ਸੀ। ਮੈਂ ਖੁਦ ਖੋਲ੍ਹਿਆ। ਮੈਂ ਮੁੰਡੇ ਦਾ ਦੂਜੇ ਦਾ ਵੀ ਦਰਵਾਜ਼ਾ ਖੜਕਾਇਆ, ਉਹ ਵੀ ਬਾਹਰ ਆਇਆ, ਸਾਰੇ ਆਏ। ਉਹ ਕੋਠੇ 'ਤੇ ਗਿਆ।
ਟਾਈਮ ਕਿੰਨਾ ਸੀ ਉਹਦਾ?
ਉਸ ਟਾਈਮ ਕੋਈ ਕਰੀਬ ਕਰੀਬ ਚਾਰ ਆਪਣਾ ਮੈਂ ਤਾਂ ਦੇਖਿਆ ਵਾ, ਮੈਨੂੰ ਪਤਾ ਨਹੀਂ ਕਲੋਕ ਅੱਗੇ ਸੀ ਜਾਂ ਠੀਕ ਸੀ ਪਿੱਛੇ ਸੀ, ਲੇਕਿਨ ਤਿੰਨ ਤੋਂ ਚਾਰ ਦੇ ਵਿੱਚ ਵਿੱਚ ਦਾ ਟਾਈਮ ਸੀਗਾ। ਉਹਨੇ ਉੱਪਰ ਜਾ ਕੇ ਦੇਖਿਆ, ਜਿਹੜਾ ਮੇਨ ਛੱਤ ਤੋਂ ਸਾਡੇ ਰਸਤਾ ਥੱਲੇ ਆਉਂਦਾ, ਉਹ ਦਰਵਾਜ਼ਾ ਵੀ ਸਾਡਾ ਬੰਦ ਸੀਗਾ, ਲੋਹੇ ਦਾ ਗੇਟ ਲੱਗਿਆ ਹੋਇਆ ਸੀ। ਉਹ ਉਹਨੇ ਜਾ ਕੇ ਖੋਲ੍ਹਿਆ। ਫਿਰ ਉਸ ਤੋਂ ਬਾਅਦ ਅਸੀਂ ਚੀਕ ਚਿਹਾੜਾ ਪੈ ਗਿਆ ਗਲੀ ਦੇ ਵਿੱਚ, ਅਸੀਂ ਆ ਕੇ ਰੌਲਾ ਪਾਇਆ ਵੀ ਸਾਡਾ ਬੱਚਾ ਨਹੀਂ ਲੱਭਦਾ, ਸਾਡਾ ਬੱਚਾ ਨਹੀਂ ਲੱਭਦਾ। ਸਾਡੇ ਸਿਰਫ ਇੱਕ ਫਸਟ ਫਲੋਰ ਦੇ ਉੱਤੇ, ਜੋ ਥੱਲੇ ਅਸੀਂ ਗਰਾਊਂਡ ਲੈਵਲ 'ਤੇ ਪਏ ਸੀ, ਜਿਹੜਾ ਫਸਟ ਫਲੋਰ ਆ ਉੱਥੇ ਇੱਕ ਮੇਰੀ ਭੈਣ ਪੈਂਦੀ ਆ, ਉਹ ਸਿਰਫ ਇੱਕ ਦਿਮਾਗੀ ਤੌਰ 'ਤੇ ਉਹ ਠੀਕ ਨਹੀਂ ਹੈਗੀ, ਸਿਰਫ ਉਹਦੇ ਵਾਲਾ ਇੱਕ ਦਰਵਾਜ਼ਾ ਖੁੱਲ੍ਹਾ ਹੋਇਆ ਸੀ, ਬਾਕੀ ਸਾਡਾ ਕੋਈ ਗੇਟ ਨਹੀਂ, ਕੋਈ ਦਰਵਾਜ਼ਾ ਨਹੀਂ ਖੁੱਲ੍ਹਾ ਸੀ ਸਰ।
ਅੱਛਾ, ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਆ?
ਹਾਂਜੀ, ਉਹ ਜਾਣਕਾਰੀ ਕਰ ਰਹੇ ਨੇ। ਅਸੀਂ ਉਸੇ ਵੇਲੇ ਪਹਿਲਾਂ ਮੈਂ ਆਪਣੇ ਮੁੰਡੇ ਨੂੰ ਫੋਨ ਕੀਤਾ, ਫਿਰ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਉਹ ਆਏ। ਫਿਰ ਮੈਂ ਆਤਮ ਨਗਰ ਚੌਂਕੀ ਗਿਆ, ਉੱਥੋਂ ਵੀ ਮੁਲਾਜ਼ਮ ਮੇਰੇ ਨਾਲ ਆਇਆ। ਫਿਰ ਉਸ ਤੋਂ ਬਾਅਦ ਐਸ ਐਚ ਓ ਸਾਹਿਬ ਪਹੁੰਚੇ, ਏ ਸੀ ਪੀ ਸਾਹਿਬ ਪਹੁੰਚੇ ਆ, ਸਾਰੇ ਪਹੁੰਚੇ ਆ, ਸਾਰੀ ਇਨਵੈਸਟੀਗੇਸ਼ਨ ਕਰ ਰਹੇ ਨੇ, ਸਾਰੀ ਕਾਰਵਾਈ।
ਇੱਕ ਨਾ ਸਾਡੇ ਨਿਊ ਕਰਤਾਰ ਨਗਰ ਪੈਂਦਾ, ਇਹਦੇ ਇੱਕ ਛੋਟਾ ਜਿਹਾ ਪਰਿਵਾਰ ਆ, ਕੋਈ ਸੱਤਰ ਗਜ ਦੀ ਜਗ੍ਹਾ ਜਿਹਦੇ ਵਿੱਚ ਡਬਲ ਮੰਜ਼ਿਲਾ ਮਕਾਨ ਬਣਿਆ ਹੋਇਆ।
ਇਹ ਇਹਨਾਂ ਦੀ ਮਾਤਾ ਤੇ ਤਿੰਨ ਕੁੜੀਆਂ ਨੇ। ਵੱਡੀ ਜਿਹੜੀ ਆ ਉਹਦੀ ਦਸ ਸਾਲ ਉਮਰ ਆ, ਜਿਹੜੀ ਛੋਟੀ ਆ ਉਹਦੀ ਹੈਗੀ ਆ ਕੋਈ ਛੇ ਸਾਲ ਦੀ ਆ। ਇਹ ਜਿਹੜੀ ਦਵਿਆਨ ਲੜਕੀ ਆ, ਬੱਚੀ ਆ, ਇਹ ਸੱਤ ਮਹੀਨੇ ਦੀ ਆ। ਇਹ ਇਕੱਠੇ ਇੱਕ ਬੈੱਡ ਦੇ ਉੱਤੇ ਸੁੱਤੇ ਹੋਏ ਸੀਗੇ ਤੇ ਰਾਤ ਨੂੰ ਮੈਕਸੀਮਮ ਜਿਹੜੀ ਇਹਨਾਂ ਦੀ ਮਾਤਾ ਉਹ ਕਹਿੰਦੀ ਆ ਵੀ ਦੋ ਵੱਜ ਕੇ ਕੋਈ ਚੌਵੀ ਕੁ ਮਿੰਟ ਹੋਏ ਸੀ ਤੇ ਮੈਂ ਅਚਨਚੇਤ ਹੀ ਇੱਕ ਮੇਰੀ ਜਿਹੜੀ ਵੱਡੀ ਸੈਂਟਰ ਵਾਲੀ ਕੁੜੀ ਸੀ ਉਹ ਨੀਚੇ ਡਿੱਗ ਪਈ ਸੀ। ਮੈਂ ਉਹਨੂੰ ਉੱਠ ਕੇ ਜਦੋਂ ਉੱਪਰ ਬੈੱਡ 'ਤੇ ਪਾਇਆ ਤਾਂ ਜਾਂ ਦੇਖਿਆ ਤੇ ਜਿਹੜੀ ਛੋਟੀ ਸੱਤ ਮਹੀਨੇ ਦੀ ਬੱਚੀ ਉੱਤੇ ਗੈਪ ਸੀ, ਬੱਚੀ ਹੈ ਨਹੀਂ। ਜਦ ਕਿ ਨਾ ਜਿਹੜਾ ਬਾਹਰ ਨੂੰ ਦਰਵਾਜ਼ਾ ਨਿਕਲਦਾ ਉਹ ਵੀ ਕਵਰ ਹੈ, ਉਹ ਵੀ ਅੰਦਰੋਂ ਬੰਦ ਆ। ਜਿਹੜੇ ਬਾਕੀ ਉੱਪਰ ਛੱਤ ਨੂੰ ਜਾਂਦਾ ਕਮਰਾ ਉਹ ਵੀ ਬੰਦ ਆ। ਅਜੇ ਤੱਕ ਮਤਲਬ ਉਹਦੇ ਨੇ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਛੇਤੀ ਮਾਮਲੇ ਨੂੰ ਜਿਹੜਾ ਸੁਲਝਾ ਲਾਂਗੇ।
ਕੋਈ ਸੀਸੀਟੀਵੀ ਵਗੈਰਾ ਵੀ ਸਾਹਮਣੇ ਆਈ ਜੀ?
ਅੱਛਾ ਸਰ, ਇਹ ਸੀਸੀਟੀਵੀ ਆਈ ਹੋਈ ਆ, ਉਹਦੇ ਵਿੱਚ ਉਹੋ ਜਿਹੀ ਨਹੀਂ ਗੱਲ, ਉਹ ਕੋਈ ਕੂੜਾ ਸੁੱਟ ਕੇ ਬਾਹਰੋਂ ਆ ਰਹੇ ਨੇ, ਉਹਦੇ ਵਿੱਚ ਅਸੀਂ ਦੇਖ ਲਿਆ, ਉਹਦੇ ਵਿੱਚ ਕੋਈ ਬਾਲਟੀ ਵਿੱਚ ਕੁਛ ਨਹੀਂ, ਕੋਈ ਖਾਲੀ ਜਿਹੜੀ ਬਾਲਟੀ ਆ ਨਜ਼ਰ ਆ ਰਹੀ ਹੈ, ਬਾਲਟੀ ਖਾਲੀ।
ਅੱਛਾ ਸਰ, ਪਰਿਵਾਰ ਨੇ ਕੀ ਸ਼ੱਕ ਜਤਾਇਆ?
ਪਰਿਵਾਰ ਤੇ ਕਹਿੰਦੇ ਜਾਂ ਤੇ ਨਾਲ ਸਾਡੇ ਗੁਆਂਢੀ ਉਹ ਨੇ, ਉਹ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕਰਦੇ, ਉਹ ਤਫਤੀਸ਼ ਦੇ ਵਿੱਚ ਚੱਲ ਜਾਣਾ। ਕਦੀ ਤੋਂ ਇਹ ਗੱਲ ਨੂੰ ਘੁਮਾਉਂਦੇ ਆ, ਕੋਈ ਜਾਨਵਰ ਕੋਈ ਬਿੱਲੀ ਨਾ ਚੁੱਕ ਕੇ ਲੈ ਗਈ ਹੋਵੇ, ਕਦੀ ਕਹਿੰਦੇ ਸਾਡਾ ਗੁਆਂਢੀ ਨਾ ਕੋਈ ਲੈ ਗਿਆ ਹੋਵੇ, ਪਰ ਰਸਤਾ ਹੈ ਨਹੀਂ ਕਿਸੇ ਪਾਸੇ ਨੂੰ ਵੀ ਲੰਘਣ ਵਾਸਤੇ। ਨਾ ਤੇ ਛੱਤ ਤੇ ਹੀ ਰਸਤਾ ਹੈਗਾ, ਉੱਤੇ ਦਰਵਾਜ਼ਾ ਬੰਦ ਸੀ, ਨੀਚੇ ਦਰਵਾਜ਼ਾ ਬੰਦ ਸੀ। ਵੱਖ-ਵੱਖ ਕਮਰੇ ਨੇ, ਇੱਕ ਤਾਂ ਇੱਕ ਗੇਟ ਦੇ ਉੱਤੇ ਦੇ ਭਾਈ ਦਾ ਦਰਵਾਜ਼ਾ, ਉਹ ਦਰਵਾਜ਼ਾ ਬੰਦ ਸੀ, ਉਹ ਇਹਨਾਂ ਨੇ ਖੁਲ੍ਹਾਇਆ। ਥੋੜ੍ਹਾ ਜਿਹਾ ਇਹ ਲੱਗ ਰਿਹਾ ਵੀ ਜਿਸ ਤਰ੍ਹਾਂ ਕੋਈ ਘਰ ਦੇ ਵਿੱਚੋਂ ਹੀ ਇੱਦਾਂ ਦੀ ਹੋਈ ਹੈ, ਪਰ ਪੂਰੀ ਤਫਤੀਸ਼ ਸ਼ੱਕੀ ਮਾਮਲਾ ਸ਼ੱਕੀ ਆ, ਪਰ ਛੇਤੀ ਸੁਲਝਾ ਲਾਂਗੇ।
ਸ਼ੱਕੀ ਆ ਮਾਮਲਾ।
ਸਾਡੇ ਏ ਸੀ ਪੀ ਸਾਹਿਬ ਵੀ ਆਏ ਹੋਏ ਨੇ, ਉਹ ਛੇਤੀ ਹੀ ਮਾਮਲਾ ਸਮਝਾ ਲੈਣ ਜੋ ਵੀ ਹੈ।
ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਬਾਕੀ।
ਹਾਂ ਬਿਲਕੁਲ ਜੀ, ਬਿਲਕੁਲ ਦੇਖੇ ਜਾ ਰਹੇ ਨੇ ਸਾਰੇ, ਸੀ ਡੀ ਆਰ ਵਗੈਰਾ ਪਾਈ ਗਈ ਹੈ, ਉਹ ਤੋਂ ਸਾਰਾ ਪਤਾ ਲੱਗ ਜਾਏਗਾ ਤੇ ਜਲਦੀ ਮਾਮਲੇ ਨੂੰ ਸੁਲਝਾ ਲਾਂਗੇ।